ਅੱਛਾ ਜੀ।
ਇੰਨਾ ਉੱਚਾ, ਇੰਨੇ ਗਹਿਰੇ ਚੱਲ ਗਏ ਸੀਗੇ।
ਅੱਛਾ ਜੀ।
ਫਿਰ ਇੱਕ ਮੰਦਿਰ ਏਦਾਂ ਕੰਬਿਆ ਜਿੱਦਾਂ ਹਿੱਲਣ ਹੁੰਦਾ।
ਅੱਛਾ ਜੀ।
ਏਦਾਂ ਏਦਾਂ ਦਾ ਕੰਬਿਆ ਸੀ ਤਾਂ ਡਰ ਗਏ ਸਾਰੇ, ਬਾਹਰ ਭੱਜ ਗਏ ਨਾ ਜੀ।
ਹਾਂਜੀ।
ਇਹ ਵੀ ਉਦੋਂ ਦਾ ਹੀ ਹੈ।
ਅੱਛਾ ਜੀ।
ਇਹ ਪਿੱਪਲ ਉਦੋਂ ਦਾ ਹੀ ਹੈ, ਸਮਝ ਲਓ।
ਇਹ ਮਤਲਬ ਲਗਭਗ ਪੰਜ ਹਜ਼ਾਰ ਸਾਲ ਪੁਰਾਣਾ।
ਪੁਰਾਣਾ ਜੀ, ਕਿਉਂਕਿ ਜਦੋਂ ਦੇ ਸਾਡੇ ਬਜ਼ੁਰਗ ਕਹਿੰਦੇ ਵੀ ਅੱਜ ਤਾਂ ਵੀ ਇਦਾਂ ਦੇ ਸੀਗਾ, ਹੁਣ ਸਾਡੇ ਸੱਤ ਪਝੱਤਰ ਸਾਲ ਉਮਰ ਹੋਣ ਲੱਗੀ ਤਾਂ ਹੁਣ ਵੀ ਇਦਾਂ ਦਾ ਹੀ ਹੈ।
ਹੂੰ ਹੂੰ। ਹਾਂਜੀ
ਚਾਦਰ ਬੰਨੀ ਰਹਿੰਦੇ ਤੇ ਵਿੱਚ ਪਿੱਛੇ ਪਾਈ ਜਾਣਾ ਘਾਹ।
ਹਾਂਜੀ ਹਾਂਜੀ।
ਕਹਿੰਦੇ ਇਦਾਂ ਢਾਈ ਝੋਲੀਆਂ ਲਿਆਇਆ ਸੀ ਜਿੰਨੇ ਪੱਥਰ ਲੱਗਿਆ।
ਅੱਛਾ।
ਲਿਆਏ ਵੀ ਨਹੀਂ ਕਿੱਥੋਂ, ਇਹ ਨਹੀਂ ਪਤਾ ਕਿਸੇ ਨੂੰ।
ਅੱਛਾ ਜੀ।
ਔਰ ਬਣਿਆ ਇੱਕ ਰਾਤ
ਬਣਿਆ ਇੱਕ ਰਾਤ ਵਿੱਚ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ ਟਾਂਡਾ ਉੜਮੜ ਹੁਸ਼ਿਆਰਪੁਰ ਤੋਂ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ ਜੀ। ਸਾਰੇ ਸਤਿਕਾਰਯੋਗ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ ਸਾਡਾ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਇਸ ਟਾਈਮ ਅਸੀਂ ਕੰਢੀ ਇਲਾਕਾ ਐਕਸਪਲੋਰ ਕਰ ਰਹੇ ਹਾਂ ਤੇ ਜਿਹੜਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਆ, ਇਹ ਕਾਫੀ ਮਤਲਬ ਕਹਿ ਲਓ ਪੁਰਾਣਾ ਇਤਿਹਾਸ ਸਮੇਟੀ ਬੈਠਾ ਆ। ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਆ ਜੀ ਤਲਵਾੜਾ ਦੇ ਕੋਲ ਪੈਂਦਾ ਇੱਕ ਨਗਰ ਸ਼੍ਰੀ ਪੰਡੈਨ। ਇਸ ਨਗਰ ਦੇ ਵਿੱਚ ਪਾਂਡਵਾਂ ਦੁਆਰਾ ਬਣਾਇਆ ਗਿਆ ਇੱਕ ਸ਼ਿਵ ਮੰਦਿਰ ਤੇ ਪੁਰਾਤਨ ਖੂਹ ਆ, ਤੇ ਅੱਜ ਤੁਹਾਨੂੰ ਉਸ ਖੂਹ ਦੇ ਤੇ ਪੁਰਾਤਨ ਸ਼ਿਵ ਮੰਦਿਰ ਦੇ ਦਰਸ਼ਨ ਕਰਾਵਾਂਗੇ। ਸਾਡੀ ਵੀਡੀਓ ਨਾਲ ਬਣੇ ਰਹੋ ਤੇ ਚੱਲਦੇ ਆ ਮੰਦਿਰ ਦੇ ਅੰਦਰ ਤੇ ਕਰਦੇ ਆ ਮੰਦਿਰ ਦੇ ਦਰਸ਼ਨ। ਅਹ ਕਹਿੰਦੇ ਆ ਕਿ ਜਦੋਂ ਮਤਲਬ ਪਾਂਡਵਾਂ ਦਾ ਸਮਾਂ ਸੀਗਾ, ਉਸ ਟਾਈਮ ਤੇ ਦਸੂਹੇ ਵਿਖੇ ਵੀ ਇਹਨਾਂ ਦਾ ਜਿਹੜਾ ਮੰਦਿਰ ਬਣਿਆ ਹੋਇਆ ਆ, ਤੇ ਇਹਨਾਂ ਦੀ ਇੱਕ ਜਿਹੜੀ ਮਤਲਬ ਫੇਰੀ ਚੱਲਦੀ ਪਈ ਸੀ ਪੂਰੇ ਭਾਰਤ ਦੇਸ਼ ਦੇ ਵਿੱਚ, ਮਤਲਬ ਇਹ ਜਾ ਰਹੇ ਸੀ ਤਾਂ ਇਸ ਨਗਰ ਦੇ ਵਿੱਚੋਂ ਹੋ ਕੇ ਲੰਘੇ, ਤਾਂ ਉਸ ਟਾਈਮ ਦੇ ਉੱਤੇ ਇਹਨਾਂ ਨੇ ਇਹ ਜਿਹੜਾ ਆ ਖੂਹ ਕਹਿੰਦੇ ਰਾਤੋਂ ਰਾਤ ਤਿਆਰ ਕਰ ਦਿੱਤਾ ਸੀਗਾ। ਔਰ ਜਿਹੜਾ ਇਹ ਖੂਹ ਆ, ਇਹ ਲਗਭਗ ਪੰਜ ਹਜ਼ਾਰ ਸਾਲ ਪੁਰਾਣਾ ਖੂਹ ਆ। ਤੇ ਚੱਲਦੇ ਆ ਖੂਹ ਦੇ ਅੰਦਰ ਤੇ ਦੇਖਦੇ ਆ
ਹਾਂਜੀ
ਖੂਹ। ਠੀਕ। ਸਾਡੇ ਨਾਲ ਇਸ ਵਕਤ ਇਸ ਪਿੰਡ ਦੇ ਹੀ ਇੱਕ ਵਸਨੀਕ ਅ, ਜੁੜੇ ਆ।
ਹਾਂਜੀ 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 ਤੇ ਤਿਲਕ ਰਾਜ।
ਕੀ ਨਾਮ ਹੈ ਅੰਕਲ ਜੀ ਆਪਣਾ? ਤਿਲਕ ਰਾਜ ਜੀ।
ਹਾਂਜੀ
ਤੇ ਅੰਕਲ ਜੀ, ਜਿਹੜਾ ਇਹ ਪੁਰਾਤਨ ਖੂਹ ਆ, ਇਹ ਜਿਹੜਾ ਕਦੋਂ ਹੋਂਦ ਵਿੱਚ ਆਇਆ?
ਹਾਂਜੀ ਹਾਂਜੀ ਇਹ ਜਦੋਂ ਨਾ ਜੀ ਇਹ pandav ਅਗਿਆਤਵਾਸ ਤੇ ਸੀਗੇ ਨਾ, ਅਗਿਆਤਵਾਸ ਦੇ ਵਿੱਚ ਫਿਰ ਉਹਨਾਂ ਰਾਤ ਇੱਥੇ ਬਿਤਾਈ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਉਦੋਂ ਜਿੱਥੇ ਵੀ ਜਾਂਦੇ ਸੀਗੇ ਨਾ pandav, ਉੱਥੇ ਨਵਾਂ ਹੀ ਕੁਛ ਕਰਦੇ ਸੀਗੇ।
ਹੂੰ ਹੂੰ। ਹੂੰ ਹੂੰ।
ਤੇ ਇਹ ਖੂਹ ਜਿਹੜਾ ਨਾ ਉਹਨਾਂ ਨੇ ਇੱਕ ਰਾਤ 'ਚ ਬਣਾਇਆ ਸੀ, ਇੱਕ ਰਾਤ 'ਚ।
ਹਾਂਜੀ। ਇੱਕ ਰਾਤ ਵਿੱਚ। ਅੱਛਾ ਜੀ।
ਤੇ ਇਹ ਮੰਦਿਰ, ਇਹ ਇਹ ਵੀ ਵਿਧ ਇੱਕ ਰਾਤ 'ਚ, ਇੱਕ ਖੂਹ ਔਰ ਇਹ ਮੰਦਿਰ ਇੱਕ ਰਾਤ 'ਚ ਬਣਾਇਆ ਸੀ।
ਹਾਂਜੀ। ਇੱਕ ਰਾਤ। ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਮੰਦਿਰ ਬਣਨ ਤੋਂ ਬਾਅਦ ਇਹਨਾਂ ਨੇ shivling ਵੀ ਆਪੇ ਰੱਖਿਆ ਵਿੱਚ।
ਅੱਛਾ ਜੀ। ਅੱਛਾ ਜੀ।
shivling ਅਸੀਂ ਸੱਤ ਅੱਠ ਫੁੱਟ ਪੱਟਿਆ ਸੀਗਾ, ਇਹਨੂੰ ਉੱਚਾ ਕਰ ਦਈਏ।
ਅੱਛਾ ਜੀ। ਹਾਂਜੀ।
ਤੋ ਉਹਦਾ ਬੇਸ ਥੱਲੋਂ ਨਹੀਂ ਨਿਕਲਿਆ ਸੀ, ਪਤਾ ਨਹੀਂ ਇੰਨਾ ਉੱਚਾ ਤਾਂ ਕਰ ਹੀ ਦਿੱਤਾ ਸੀਗਾ ਤੇ ਪਤਾ ਨਹੀਂ ਕਿੰਨਾ ਇਹਦਾ ਮੰਦਿਰ ਏਦਾਂ ਕਮਰਾ ਸੀ ਜਿੱਦਾਂ ਭੁਚਾਲ ਆਇਆ।
ਅੱਛਾ ਜੀ। ਹੂੰ ਹੂੰ। ਅੱਛਾ, ਮੰਦਿਰ ਕੰਬਣ ਲੱਗ ਪਿਆ ਸੀ।
ਹਾਂ, ਅਸੀਂ ਫਿਰ ਬਾਹਰ ਨਿਕਲ ਗਏ।
ਅੱਛਾ ਜੀ। ਕੋਈ ਨੁਕਸਾਨ ਵਗੈਰਾ?
ਪੁੱਟਿਆ ਸੀ ਨਾ, ਟੋਇਆ ਮਾਰਿਆ ਨਹੀਂ ਹੋਇਆ ਸੀਗਾ, ਬਚਾਅ ਹੋਈ ਗਿਆ। ਚਲੋ ਫਿਰ ਅਸੀਂ ਸਿਆਣੇ ਬੰਦੇ ਨੂੰ ਲਿਆਏ, ਦੁਬਾਰਾ ਮਾਨਤਾ ਕੀਤੀ, ਮਾਫੀਆਂ ਮੰਗੀਆਂ ਤੇ ਉਹਦੇ ਨਾਲ ਫਿਰ ਅਸੀਂ ਐਟੀਟਿਊਡ ਜੀ ਰਹਿਣ ਦਿੱਤਾ ਉਹਨੂੰ, ਜਿੱਦਾਂ ਸੀਗਾ ਉੱਦਾਂ ਹੀ ਰਹਿਣ ਦਿੱਤਾ।
ਬਚਾਅ ਹੋ ਗਿਆ ਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਠੀਕ ਹੈ ਜੀ, ਹਾਂਜੀ।
ਅੱਛਾ ਜੀ। ਤੇ ਆਪਾਂ ਦੇਖੀਏ ਜੀ ਹੁਣ ਜਾ ਕੇ ਖੂਹ?
ਹਾਂ, ਇਹ ਖੂਹ ਵੀ ਉਹਨਾਂ ਦਾ ਬਣਾਇਆ ਹੋਇਆ ਹੈ।
ਠੀਕ ਆ ਜੀ, ਚਲੋ।
ਤੁਸੀਂ ਦੇਖੋ ਇਹ ਖੂਹ ਦੀ ਬਨਾਵਟ, ਇਹ ਖੁਦ ਹੀ ਕਾ- ਕਿੰਨੇ ਕਾਰੀਗਰ ਹੋਣਗੇ ਉਹ।
ਅੱਛਾ ਜੀ।
ਤੁਸੀਂ ਅੱਗੇ ਜਾਣਾ ਜੀ, ਪਿੱਛੇ ਹੈ?
ਹਾਂਜੀ, ਤੁਸੀਂ ਆਓ ਅੱਗੇ ਅੱਗੇ।
ਅੱਛਾ ਅੱਛਾ ਜੀ, ਆ ਜਾਓ।
ਹਾਂਜੀ। ਤੇ ਇਹ ਤਾਂ ਉਸ ਸਮੇਂ ਦਾ ਦੇਖ ਲਓ
ਇਹ ਬਿਲਕੁਲ ਉਹੀ ਹੈ ਜੀ ਸਾਰਾ, ਇਹ ਸਾਰਾ ਹੀ ਹੈ।
ਮਤਲਬ।
ਇਹ ਮਾੜਾ ਜਿਹਾ ਅਸੀਂ ਰੰਗ ਕਰਿਆ, ਬਾਕੀ ਇਹ ਸਾਰਾ ਹੀ ਹੈ।
ਅੱਛਾ ਜੀ।
ਇਹ ਜਿਹੜਾ ਸਿਆਲ ਲੱਗਿਆ, ਆਹ ਸਿਆਲ ਲੱਗਿਆ ਨਾ ਜੀ, ਇਹਦੇ ਵਿੱਚ ਸਿਆਲ ਪੱਥਰ ਲੱਗਿਆ ਜਿਹੜਾ ਮੋਟਾ, ਤੇ ਇਹ ਇੰਨਾ ਪੱਕਾ ਨਾ ਜੀ, ਪਤਾ ਨਹੀਂ ਕਿੱਥੋਂ ਲੈ ਕੇ ਆਏ ਇਹ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂ, ਇਹ ਸਿਆਲ,
ਹਾਂਜੀ, ਤੇ ਇਹ ਜਿਹੜਾ ਪੱਥਰ ਆ, ਇਹ ਮਤਲਬ ਕਿੱਥੋਂ ਲੈ ਕੇ ਆਏ?
ਹਾਂਜੀ, ਪਤਾ ਨਹੀਂ ਕਿੱਥੋਂ ਲੈ ਕੇ ਆਏ ਜੀ। ਹਾਂਜੀ ਹਾਂਜੀ, ਇਹ ਪੱਥਰ ਪਤਾ ਨਹੀਂ ਕਿੱਥੋਂ ਲੈ ਕੇ ਆਏ ਹੈ। ਔਰ ਇਹਦੇ 'ਚ ਅਸੀਂ ਟੋਇਆ ਮਾਰਦਾ ਹੁੰਦਾ ਨਾ, ਜਿੱਦਾਂ ਗੱਟੀ ਲਾਈਏ ਕੋਈ ਚੀਜ਼, ਜਿੱਦਾਂ ਇਹ ਪਾਈਪਾਂ ਲਾਈਆਂ ਬੜੀ ਔਖੀਆਂ ਲੱਗਦੀਆਂ ਸੀਗੀਆਂ, ਪੱਥਰ ਹੀ ਨਹੀਂ ਵੱਜਣੀ ਕਿ ਇਹ ਪੱਥਰ ਜੇ ਛੈਣੀ ਜਾਂਦੀ ਨਹੀਂ ਸੀਗੀ।
ਅੱਛਾ ਜੀ। ਅੱਛਾ। ਹਾਂਜੀ। ਅੱਛਾ ਜੀ।
ਇੱਦਾਂ ਆਹ ਤਾਂ ਕਲੰਪ ਕਲੰਪ ਹੋਣ ਲਾਇਆ, ਹੋਲ ਹਾਲ ਮਾਰ ਕੇ ਪਾਣੀ ਪਾਣੀ ਵਾਸਤੇ।
ਅੱਛਾ ਜੀ।
ਆਹ ਕੰਕਰੀਟ ਦੇਖੋ ਜੀ, ਉਹਨਾਂ ਦੀ ਪਤਾ ਨਹੀਂ ਕਿਹੜੇ ਜ਼ਮਾਨੇ ਦੀ, ਉਹਨਾਂ ਦੀ ਪੰਜ ਪੰਜ ਹਜ਼ਾਰ ਸਾਢੇ ਪੰਜ ਹਜ਼ਾਰ ਸਾਲ ਹੋ ਗਏ ਆ ਇਹਨੂੰ।
ਹੂੰ ਹੂੰ। ਇਹ ਇਹ ਉਸ ਟਾਈਮ ਤੇ ਇੰਨਾ ਇਹਨਾਂ ਨੇ ਇਸ ਤਰੀਕੇ ਨਾਲ ਹੀ ਬਣਾਇਆ ਹੋਇਆ ਹੈ ਨਾ।
ਇੱਦਾਂ ਮੈਂ ਕਿਹਾ ਜੀ ਇਹਨੂੰ ਛੇੜਿਆ ਨਹੀਂ ਅਸੀਂ, ਇਹ ਐ ਇੱਦਾਂ ਹੀ ਆ ਰੱਖਿਆ, ਇਹ ਡਿਜ਼ਾਈਨ ਬਣਾਇਆ, ਅਸੀਂ ਕੁਛ ਨਹੀਂ ਕੀਤਾ ਇਹਦੇ ਚ, ਨਾ ਕਿਸੇ ਪਿੰਡ ਨੇ ਨਾ ਕੁਛ।
ਅੱਛਾ ਜੀ। ਅੱਛਾ ਜੀ।
ਆਹ ਦੇਖੋ ਜਿੱਦਾਂ ਦੇ ਪੱਥਰ ਲੱਗੇ, ਅਸੀਂ ਤਾਂ ਇਹ ਛੇੜਿਆ ਨਹੀਂ ਉਹਨੂੰ ਅੱਜ ਤੱਕ।
ਅੱਜ ਲੋ ਕਾਫੀ ਪੁਰਾਤਨ ਖੂਹ ਆ।
ਹਾਂਜੀ, ਸੋਚਦੇ ਹਾਂ ਅਸੀਂ ਇਹਨੂੰ ਵੀ ਕਦੀ ਇਹਨੂੰ ਪਾ ਪੂਰੇ ਪਿੰਡ ਦੇ ਦੋ ਦੋ ਪਿੰਡ, ਤਿੰਨ ਤਿੰਨ ਪਿੰਡ ਇੱਥੋਂ ਦੇ ਪਾਣੀ ਲੈ ਕੇ ਜਾਂਦੇ ਜੀ।
ਅੱਛਾ ਜੀ।
ਅਸੀਂ ਇੱਥੋਂ ਹੀ ਪੀਂਦੇ ਸੀ ਜਦੋਂ ਪਬਲਿਕ ਹੈਲਥ ਦਾ ਪਾਣੀ ਨਹੀਂ ਸੀਗਾ।
ਇਹ ਪਾਣੀ ਹੁਣ ਉੱਤੇ ਨੂੰ ਆਇਆ ਹੋਣਾ ਹੈ ਕਿਉਂਕਿ ਉਸ ਟਾਈਮ।
ਇਹ ਪਾਣੀ ਵੱਧਦਾ ਹੀ ਰਹਿੰਦਾ ਜੀ, ਬਰਸਾਤਾਂ ਤਾਂ ਹੋਰ ਅੱਗੇ ਚਲੀ ਜਾਂਦਾ।
ਆਹੋ। ਅੱਛਾ, ਇਹ ਵਿੱਚ ਕੀ ਕੱਛੂ ਕੰਮਾ ਜੀ?
ਇਹ ਕੋਈ ਮੇਰੇ ਕੋਲ ਕੱਛੂ ਗੁੰਮਾ ਸੀਗਾ, ਨਿਕਲ ਗਿਆ।
ਉਹ ਦੇਖੋ ਭਾਜੀ, ਕੱਛੂ ਕੰਮਾ ਦਿਖਾ ਲਓ।
ਨਹੀਂ, ਇਹ ਹਾਂ, ਇਹ ਦੇਖੋ, ਇਹ ਬੱਚਾ ਇਹ ਕਦੀ ਕਦੀ ਨਿਕਲਦਾ ਬਾਹਰ।
ਆਹ ਉਹਦੇ ਬੱਚਾ।
ਹਾਂ ਦੇਖਿਓ, ਆ ਗਿਆ।
ਇਹ ਵੀ।
ਹਾਂ, ਇਹ ਦੇਖਿਓ, ਇਹ ਕਿਸੇ ਨੇ ਨਹੀਂ ਪਾਇਆ ਜੀ, ਇਹ ਕੁਦਰਤੀ ਹੈ ਕਿ ਵੱਡਾ ਵੀ ਕਦੀ ਕਦੀ ਨਿਕਲਦਾ ਨੀਚੇ ਦੇ।
ਅੱਛਾ ਜੀ।
ਆਹ ਦੇਖੋ, ਇਹ ਸਾਰਾ ਕੁਛ ਉਹਨਾਂ ਦਾ ਹੀ ਹੈ ਜੀ, ਆਹ ਉਹਨਾਂ ਦਾ ਹੀ। ਇਹ ਪਾਣੀ ਪੌੜੀਆਂ ਉੱਥੇ ਚਲੀ ਗਈ ਨੇ, ਉਹਦੇ ਨੀਚੇ ਵੀ ਪੌੜੀਆਂ ਜਨਾਬ, ਉਹਦੇ ਨੀਚੇ ਵੀ ਪੌੜੀਆਂ ਨੇ, ਉਹ ਬਣੀਆਂ ਨਾ ਜਾਪਦੀਆਂ, ਉਹ ਵੀ ਪਾਣੀ ਪੌੜੀਆਂ ਨੂੰ ਨੀਚੇ ਤੱਕ ਹੀ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਤੇ ਇਹ ਪਾਣੀ ਅਸੀਂ ਨਾ ਪੈਂਹਠ ਪੈਂਹਠ ਪਾਵਰ ਹਾਊਸ ਦੇ ਨਾ ਮੋਟਰ ਲਾਈ ਸੀਗੀ, ਪਾਣੀ ਖਤਮ ਕਰਕੇ ਵਿੱਚੋਂ ਸਫਾਈ ਕਰੀਏ, ਤੇ ਪਾਣੀ ਨਹੀਂ ਖਤਮ ਹੁੰਦਾ ਜੀ।
ਅੱਛਾ ਜੀ। ਮਤਲਬ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਟ ਇਹ ਪਾਣੀ ਨਹੀਂ ਸੁੱਕਿਆ।
ਹਾਂ, ਪਾਣੀ ਨਹੀਂ ਸੁੱਕਦਾ ਜੀ, ਇਹ ਪਤਾ ਹੀ ਨਹੀਂ ਜੀ ਕੋਈ, ਇਹਦੀ ਕੋਈ ਪਤਾ ਨਹੀਂ ਪਾਣੀ ਕਿੱਥੋਂ ਹੈ।
ਪਾਣੀ ਕਿੱਥੋਂ ਆਉਂਦਾ ਪਿਆ ਇਹ ਵੀ ਨਹੀਂ।
ਕੋਈ ਤਾਂ ਸਿਆਣੇ ਬਜ਼ੁਰਗ ਏਦਾਂ ਕਹਿੰਦੇ ਵੀ ਇਹਦੀ ਜਿਹੜੀ ਸੀਰ ਹੈਗੀ ਹੈ ਇਹ ਗੰਗਾ ਨਾਲ ਦੀ ਹੈ, ਯਾਨੀ ਸੁਣੀ ਸੁਣਾਈਆਂ ਗੱਲਾਂ।
ਹਾਂਜੀ। ਉਹ ਦੇਖੋ ਜੀ ਕਛੂਆ, ਉਹ ਬੈਠਾ ਹੋਇਆ ਹੈ।
ਹਾਂ, ਬਸ ਉਹ ਦੇਖੋ ਇਹ ਬੈਠੇ ਬੈਠੇ।
ਉਹ ਭਾਜੀ ਬਿਲਕੁਲ ਸ਼ਾਇਦ ਹੀ ਤੁਹਾਨੂੰ ਦਿਸੇ ਕੈਮਰੇ ਵਿੱਚ, ਉਹ ਵੱਡਾ ਕੱਛੂ ਕੰਮਾ ਆ।
ਹਾਂ, ਹਾਂ, ਬੈਠੇ। ਹਾਂਜੀ, ਇਹ ਬੈਠੇ ਹੁੰਦੇ, ਇੱਕ ਇੱਕ ਹੀ ਹੈ ਇਹ ਬ- ਬੱਚਾ।
ਤੇ ਇਹ ਪਾਣੀ ਮਤਲਬ ਜਿਹੜਾ ਆ ਪੀਂਦੇ ਆ, ਠੀਕ ਹੈ ਜੀ।
ਪੀਂਦੇ ਆ। ਹਾਂ, ਜਾਣੀ ਕਿ ਦੋ ਤਿੰਨ ਪਿੰਡ ਤੇ ਫਤਿਹਪੁਰ ਪਾਣੀ ਖੂਹ ਨਹੀਂ ਸੀਗਾ, ਉਹ ਵੀ ਇੱਥੇ।
ਇਹ ਤਾਂ ਇਹਦਾ ਟੈਂਪਰੇਚਰ ਕਿੰਨਾ ਜੀ? ਹੱਥ ਲਾ ਕੇ ਦੇਖੋ ਤਾਂ।
ਹਾਂ, ਦੇਖੋ, ਠੰਡਾ ਹੈ ਪਾਣੀ ਤਾਂ, ਪਾਣੀ ਠੰਡਾ ਰਹਿੰਦਾ, ਪਾਣੀ ਠੰਡਾ ਹੈ।
ਹਾਂ, ਅੱਛਾ ਜੀ, ਠੰਡਾ ਪਾਣੀ ਆ
ਲੋਕੀ ਜਿਹੜੀ ਪੂਜਾ ਬਾਜਾ ਕਰਨੀ ਹੁੰਦੀ ਨਾ ਸਰ, ਉਹ ਪੂਜਾ ਵਾਸਤੇ ਵੀ ਪਾਣੀ ਇੱਥੋਂ ਲੈਂਦੇ ਨੇ।
ਜੀ। ਅੱਛਾ ਜੀ, ਕਾਫੀ ਪਵਿੱਤਰ ਜਿਹੜਾ ਇਹ ਜਲ ਮੰਨਿਆ ਗਿਆ ਆ।
ਹਾਂਜੀ, ਆਹ ਦੇਖੋ, ਬਹੁਤ ਜ਼ਿਆਦਾ ਪਵਿੱਤਰ ਜੀ। ਇਹ ਪਾਂਡਵਾਂ ਦਾ ਬਣਿਆ ਹੋਇਆ, ਕ੍ਰਿਸ਼ਨ ਭਗਵਾਨ ਨਾਲ ਸੀਗੇ, ਹਨਾ ਜੀ, ਤੇ ਉਹਨਾਂ ਕਰਕੇ ਆ।
ਠੀਕ ਹੈ ਜੀ। ਹਾਂਜੀ,
ਦੇਖੋ ਪੱਥਰ ਦੀ ਚਣਾਈ ਦੇਖੋ ਤੁਸੀਂ।
ਉਹੀ ਤਾਂ ਇਹ ਪੁਰਾਣਾ ਜਿਹੜਾ ਸਟਰਕਚਰ ਆ, ਇਹ ਅੱਜ ਦੇ ਸਮੇਂ 'ਚ ਕਿੱਥੋਂ ਜੀ ਇੰਨਾ ਚਿਰ ਕੱਢਣਾ।
ਹਾਂਜੀ ਹਾਂਜੀ, ਨਹੀਂ ਹੁੰਦਾ ਜੀ, ਨਹੀਂ ਹੁੰਦਾ।
ਅੱਜ ਦੇ ਟਾਈਮ ਤੇ ਸੌ ਸੌ ਸਾਲ ਦੇ ਵਿੱਚ ਵਿੱਚ ਛੱਡੋ, ਪੰਜਾਹ ਸਾਲ ਜੀ ਇੱਥੇ ਨਵਾਂ ਮਕਾਨ ਕਿਸੇ ਨੇ ਬਣਾਇਆ ਹੋਵੇ, ਉਹ 'ਚ ਹੀ ਤੇੜਾਂ ਆ ਜਾਂਦੀਆਂ।
ਹਾਂਜੀ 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 ਹਾਂਜੀ, ਆ ਜਾਂਦੀ, ਆ ਜਾਂਦੀ। ਤੁਸੀਂ ਦੇਖੋ, ਬਹੁਤ ਹੀ ਬਹੁਤ ਹੀ ਵਧੀਆ ਜੀ।
ਇਹ ਤਾਂ ਪੰਜ ਹਜ਼ਾਰ ਸਾਲ ਪੁਰਾਣਾ
ਪੱਥਰ ਇੰਨਾ ਤਗੜਾ ਨਾ ਜੀ, ਪੁੱਛੋ ਨਾ ਤੁਸੀਂ।
ਕਿੰਨਾ ਜੀ।
ਆਹ ਜੀ ਡਿਜ਼ਾਈਨ ਦੇਖੋ ਤੁਸੀਂ, ਕਮਾਲ ਹੈ ਜੀ।
ਹਾਂਜੀ ਹਾਂਜੀ, ਸਹੀ ਹੈ ਜੀ। ਇੱਥੇ ਫਿਰ ਮੇਲਾ ਕਦੋਂ ਲੱਗਦਾ ਜੀ?
ਸ਼ਿਵਰਾਤਰੀ ਨੂੰ।
ਸ਼ਿਵਰਾਤਰੀ ਨੂੰ।
ਹਾਂਜੀ,
ਸ਼ਿਵਰਾਤਰੀ ਦੇ ਦਿਨ ਤੇ ਇੱਥੇ ਵਾਹਵਾ ਮਤਲਬ ਸੰਗਤ ਆਉਂਦੀ ਹੋਣੀ।
ਬਹੁਤ। ਇੱਥੇ ਸ਼ਿਵਰਾਤਰੀ ਨੂੰ ਜਾਣੀ ਕਿ ਦੋ ਵਜੇ ਤੱਕ ਤਾਂ ਇੱਥੇ ਚਾਰ ਪੰਜ ਲਾਈਨਾਂ ਲੱਗੀਆਂ ਹੁੰਦੀਆਂ ਮੱਥਾ ਟੇਕਣ ਨੂੰ ਰਹਿਣ।
ਅੱਛਾ ਜੀ, ਅੱਛਾ ਜੀ, ਇੰਨਾ ਮਤਲਬ।
ਹਾਂਜੀ ਹਾਂਜੀ, ਪ੍ਰਾਚੀਨ ਹੈ ਨਾ ਜੀ।
ਹਾਂਜੀ,
ਕੋਈ ਵੀ ਜਿੱਦਾਂ
ਤੇ ਇੱਧਰ ਸ਼ਿਵ ਮੰਦਿਰ ਆ ਨਾ, ਤੇ ਇਹ ਅੰਕਲ ਜੀ ਆਪਣੇ ਦਸੂਹੇ ਵੀ ਵਿੱਚ ਵੀ ਦੇਖ ਲਓ ਇਹਨਾਂ ਦਾ ਮੰਦਿਰ ਬਣਿਆ ਹੋਇਆ।
ਆਵਾਜ਼ ਅੰਦਰ ਉਹ ਦੇਵੀ ਤੋਂ ਤਲਾਅ ਹੈ ਨਾ ਜੀ, ਉਹ ਵੀ ਇਹਨਾਂ ਦਾ ਬਣਿਆ ਜੀ।
ਹਾਂਜੀ, ਠੀਕ ਹੈ ਜੀ। ਇਹ ਮੂਰਤੀ ਜਿਹੜੀ ਆ?
ਇਹ ਸਾਧੂ ਸੀਗੇ ਜਨਕਪੁਰ ਤੋਂ, ਉਹਨਾਂ ਆਪਣੇ ਹੱਥ ਨਾਲ ਬਣਾਇਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਮੰਦਿਰ ਇਹ ਬਣਾਇਆ shivling ਇੱਧਰ ਪੁਰਾਤਨ ਇਹ ਵੀ।
ਹਾਂਜੀ ਹਾਂਜੀ, ਇਹ ਵੀ ਪੁਰਾਤਨ ਹੈ ਜੀ, ਇਹੀ ਤਾਂ ਹੈ ਸਾਰਾ ਮੇਨ ਜੀ, ਇਹ ਮੇਨ ਹੈ ਜੀ ਮੰਦਿਰ।
ਅੱਛਾ, ਮੇਨ ਇਹ। ਅੱਛਾ ਜੀ,
ਹਾਂਜੀ, ਆਹ ਦੇਖੋ ਤੁਸੀਂ, ਚਣਾਈ ਉਹਨਾਂ ਦੀ ਹੈ, ਇਹ ਚਣਾਈ ਉਹਨਾਂ ਨੇ ਕੀਤੀ, ਸਭ ਕੁਝ ਉਹਨਾਂ ਨੇ ਕੀਤਾ ਹੈ।
ਅੱਛਾ ਜੀ,
ਦੇਖਿਓ, ਹਾਂ, ਕਿੱਦਾਂ ਗਲਾਈ ਬਣਾਈ, ਕਾਰੀਗਰ ਬੜੇ ਸੀਗੇ ਜੀ, ਦੇਖੋ।
ਅੱਛਾ ਜੀ। ਨਹੀਂ, ਸਹੀ ਗੱਲ ਹੈ ਜੀ। ਦੇਖੋ ਕਿੰਨਾ ਸੋਹਣਾ ਮੰਦਿਰ ਔਰ।
ਹਾਂਜੀ ਹਾਂਜੀ ਹਾਂਜੀ, ਬਣਾਇਆ। ਆਹ ਦੇਖੋ, ਇਹ ਹੈ ਜੀ shivling, ਇਹ shivling ਹੈਗਾ ਨਾ ਜੀ ਇਹ।
ਅੱਛਾ ਜੀ, ਹਾਂਜੀ,
ਇਹਨੂੰ ਅਸੀਂ ਨਾ ਸਾਈਡ ਤੋਂ ਪੱਟਿਆ ਸੀਗਾ।
ਅੱਛਾ ਜੀ,
ਪੱਟਣ ਦੇ ਇਸ ਕਰਕੇ ਵੀ ਅਸੀਂ ਕਈ ਬੰਦੇ ਕਹਿੰਦੇ ਸੀ ਇਹ ਡਾਊਨ ਹੋ ਗਿਆ ਜਾਂ ਇਹਨੂੰ ਕੀ ਹੈ, ਤੇ ਇਹਨੂੰ ਉੱਚਾ ਕਰ ਲਓ ਥੋੜਾ।
ਅੱਛਾ ਜੀ,
ਤਾਂ ਅਸੀਂ ਉਹਨਾਂ ਲੋਕਾਂ ਦੇ ਕਹਿਣੇ ਤੇ ਫਿਰ ਇਹਨੂੰ ਪੁਟਾਈ ਸ਼ੁਰੂ ਕੀਤੀ ਸੀਗੀ। ਇੰਨਾ ਉੱਚਾ, ਇੰਨੇ ਗਹਿਰੇ ਚੱਲ ਗਏ ਸੀਗੇ।
ਅੱਛਾ ਜੀ, ਅੱਛਾ ਜੀ,
ਫਿਰ ਇੱਕ ਮੰਦਿਰ ਏਦਾਂ ਕੰਬਿਆ ਜਿੱਦਾਂ ਹਿੱਲਣ ਹੁੰਦਾ, ਏਦਾਂ ਏਦਾਂ ਦਾ ਕੰਬਿਆ ਸੀ ਤਾਂ ਡਰ ਗਏ ਸਾਰੇ, ਬਾਹਰ ਭੱਜ ਗਏ।
ਅੱਛਾ ਜੀ,
ਤੇ ਉਹਦੇ ਬਾਅਦ ਫਿਰ ਸਿਆਣੇ ਬੰਦਿਆਂ ਦੱਸਿਆ, ਤੁਸੀਂ ਕਹਿੰਦੇ ਤੁਸੀਂ ਓਰੀਜਨਲ ਚੀਜ਼ਾਂ ਨਾਲ ਹੱਥ ਕਿਉਂ ਲਾਇਆ?
ਅੱਛਾ ਜੀ,
ਤੇ ਜਿਹੜੇ ਹੋਰ ਵੀ ਵਿਦਵਾਨ ਲੋਕ ਸੀਗੇ, ਕਹਿੰਦੇ ਵੀ ਤੁ- ਤੁਸੀਂ ਏਦਾਂ ਦੇ ਕੰਮ ਕਿਉਂ ਕੀਤੇ?
ਠੀਕ ਆ ਜੀ। ਹੂੰ ਹੂੰ
ਉਹ ਜਿਨ੍ਹਾਂ ਨੇ ਬਣਾਇਆ ਉਹਨਾਂ ਨੇ ਆਪਣੇ ਹਿਸਾਬ ਨਾਲ ਬਣਾਇਆ, ਤੁਸੀਂ ਰਹਿਣ ਦਿੰਦੇ।
ਹੂੰ ਹੂੰ
ਚਲੋ ਗਲਤੀ ਮੰਨ ਲਈ, ਮਾਫੀ ਮੰਗੀ ਤੇ ਬਣਾਇਆ ਜੀ।
ਹੂੰ ਹੂੰ ਅੱਛਾ ਜੀ,
ਉਹਨਾਂ ਦੇ ਉਹਨਾਂ ਦੇ ਉਹਨਾਂ ਟਾਈਮ ਦੀ ਹੈ ਜੀ, ਪੁਰਾਣੀਆਂ ਜੀ ਇਹ।
ਇਹ ਪੰਜ ਹਜ਼ਾਰ ਸਾਲ ਪੁਰਾਣੀ ਆ ਜੀ। ਅੱਛਾ ਜੀ,
ਤੇ ਇਹ ਇਹ ਵੀ ਹੈਗੀਆਂ ਜਾਨੀ ਕਿ ਚਾਹ ਇੱਕ ਇਹ ਹੈਗੀ ਕਿ ਬੈਕ ਸਾਈਡ ਤੇ ਹੈ, ਤੇ ਚਾਰ ਪੰਜ ਹੈਗੀਆਂ, ਇਹ ਉਹਨਾਂ ਦੇ ਗਣ ਹੈਗੇ।
ਹਾਂਜੀ,
ਇਧਰ ਉੱਪਰ ਆ ਜਾਓ, ਇੱਧਰ ਆ ਜਾਓ।
ਅੱਛਾ ਜੀ। ਤੇ ਇਹ ਜਿਹੜੀਆਂ ਆ, ਕਹਿੰਦੇ ਇਹ ਵੀ ਪੰਜ ਹਜ਼ਾਰ ਸਾਲ ਪੁਰਾਣੀਆਂ ਪਹਿਲਕੇ ਦੀਆਂ ਆ।
ਹਾਂ, ਪਹਿਲੇ ਨਹੀਂ, ਪਹਿਲੇ ਨਹੀਂ, ਪਹਿਲੇ ਨਹੀਂ। ਹਾਂਜੀ, ਇਹ ਦੇਖੋ, ਇਹ ਨੰਦੀਗਣ ਜਿਹੜੇ ਸੀਗੇ, ਇਹ ਉਹਨਾਂ ਦੇ ਬਣਾਏ ਹੋਏ ਨਾ।
ਹਾਂਜੀ। ਅੱਛਾ ਜੀ।
ਇਹ ਨੰਦੀਗਣ ਦੇਖੋ ਉਹਨਾਂ ਦੇ ਬਣਾਏ ਹੋਏ।
ਅੱਛਾ ਜੀ।
ਹਾਂ, ਚਿੱਤਰਕਾਰੀਆਂ ਦੇਖੋ ਜੀ, ਇਹ ਨਾਗ ਬਣਾਏ ਆ।
ਹਾਂਜੀ।
ਹਾਂ, ਤੇ ਇਹ ਪਿੱਪਲ ਜਿਹੜਾ ਨਾ ਜੀ, ਇਹ ਵੀ ਉਦੋਂ ਦਾ ਹੀ ਹੈ।
ਹਾਂਜੀ। ਅੱਛਾ ਜੀ।
ਇਹ ਪਿੱਪਲ ਉਦੋਂ ਦਾ ਹੀ ਹੈ, ਸਮਝ ਲਓ,
ਇਹ ਮੈਂ ਲਗਭਗ ਪੰਜ ਹਜ਼ਾਰ ਸਾਲ ਪੁਰਾਣਾ।
ਪੁਰਾਣਾ ਜੀ, ਕਿਉਂਕਿ ਜਦੋਂ ਦੇ ਸਾਡੇ ਬਜ਼ੁਰਗ ਕਹਿੰਦੇ ਵੀ ਅੱਜ ਤਾਂ ਵੀ ਇਦਾਂ ਦੇ ਸੀਗਾ, ਹੁਣ ਸਾਡੇ ਸੱਤਰ ਪਝੱਤਰ ਸਾਲ ਉਮਰ ਹੋਣ ਲੱਗੀ ਤਾਂ ਹੁਣ ਵੀ ਇਦਾਂ ਦਾ ਹੀ ਹੈ।
ਹੂੰ ਹੂੰ। ਹਾਂ ਹਾਂ।
ਠੀਕ ਹੈ ਨਾ ਜੀ। ਇਹ ਪੁਰਾਣੀ ਮੂਰਤੀਆਂ, ਇਹ ਪੁਰਾਣੀ ਮੂਰਤੀ ਹੈਗੀ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ, ਇਹ ਉਹਨਾਂ ਦੇ ਹੱਥੋਂ ਬਣਾਈਆਂ ਹੋਈਆਂ ਨੇ।
ਅੱਛਾ ਜੀ।
ਹਾਂ, ਇਹ ਪਿੱਪਲ ਹੈ ਜੀ,
ਮਤਲਬ ਇਹ ਉਸ ਟਾਈਮ ਦਾ ਹੀ ਬਣਿਆ ਹੋਇਆ ਆ ਸਾਰਾ।
ਉਦੋਂ ਦਾ ਹੀ ਹੈ, ਏਦਾਂ ਹੀ ਹੈ ਜੀ।
ਠੀਕ ਹੈ ਜੀ।
ਹਾਂ,
ਇਹ ਇੱਧਰ ਲੰਗਰ ਹਾਲ ਬਣਾਇਆ ਹੋਇਆ ਨਾ।
ਇਹ ਹਾਂਜੀ, ਇਹ ਲੰਗਰ ਹਾਲ ਜੀ,
ਠੀਕ ਹੈ। ਇਹ ਸ਼ਨੀ ਦੇਵ ਮਹਾਰਾਜ ਦਾ।
ਇਹ ਸ਼ਨੀ ਦੇਵ ਦਾ ਜੀ, ਇਹ ਇਹ ਆਪਣੇ ਵੱਲੋਂ ਬਣਾਇਆ ਤੇ ਇਹ ਉਦੋਂ ਨਹੀਂ ਸੀ, ਇਹ ਉਦੋਂ ਨਹੀਂ ਸੀ ਸ਼ਨੀ ਦੇਵ ਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਇਹ ਜਿਹੜੀ ਵੀ ਆਹ ਮੂਰਤੀ ਆ।
ਤੇ ਇਹ ਇਹ ਉਹਨਾਂ ਦੇ shiv ji ਦੇ ਗਣ ਹੈਗੇ ਬਣਾਏ ਜੀ।
ਠੀਕ ਹੈ ਜੀ।
ਇਹ ਗਣਾਂ ਦੀ ਆਲੇ ਦੁਆਲੇ shiv ji ਦੇ ਗਣ ਹੀ ਰਹਿੰਦੇ ਸੀਗੇ ਨਾ ਜੀ, ਤੇ ਉਹਨਾਂ ਦੀ ਬਣਾਈ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਬਾਅਦ ਚ ਹੈਗੇ ਜੀ, ਇਹ ਬਾਅਦ ਜੀ।
ਇਹ ਮੂਰਤੀਆਂ ਬਾਅਦ ਵਿੱਚ ਸਥਾਪਿਤ। ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਜਿਹੜੇ ਸੰਤ ਰਹਿੰਦੇ ਸੀਗੇ ਨੇ ਪਹਿਲੇ ਇੱਥੇ, ਤੇ ਉਹਨਾਂ ਦਾ ਧੂਣਾ ਹੈ, ਅਖੰਡ ਧੂਣਾ ਹੈ, ਜਗਦਾ ਹੀ ਰਹਿੰਦਾ ਤਕਰੀਬਨ ਤਕਰੀਬਨ ਲੱਗਦਾ ਹੀ ਰਹਿੰਦਾ ਜੀ।
ਹਾਂਜੀ। ਲਗਭਗ ਜਗਦਾ ਹੀ।
ਇਹ ਜੋਤੀ ਹੈ ਇੱਕ, ਇਹ ਜੋਤੀ ਜਗਦੀ ਰਹਿੰਦੀ ਹੈ ਜੀ ਚੌਵੀ ਘੰਟੇ।
ਅੱਛਾ ਜੀ।
ਮਹਾਤਮਾ ਹੈਗੇ ਨੇ, ਇਹ ਰਹਿੰਦੇ ਇੱਥੇ।
ਹੂੰ ਹੂੰ। ਕਾਫੀ ਡੂੰਘਾ ਜਿਹੜਾ ਇੱਕ ਇੱਕ ਰਾਤ ਦੇ ਵਿੱਚ ਤਿਆਰ ਹੋ ਗਿਆ ਸੀ ਖੂਹ।
ਜਨਾਬ ਤੁਸੀਂ ਦੇਖੋ, ਕਹਿੰਦੇ ਨਾ ਵੀ ਭੀਮ ਸੈਨ ਨੇ ਢਾਈ ਝੋਲੀਆਂ, ਜਿੱਦਾਂ ਪਹਿਲਾਂ ਅਸੀਂ ਬਜ਼ੁਰਗ ਲੋਕ ਜੋ ਨਾ ਕਣਕਾਂ ਚ ਘਾਹ ਪੁੱਟਦੇ ਹੁੰਦੇ ਤੇ ਏਦਾਂ ਉਹ ਚਾਦਰਾਂ ਬੰਨ੍ਹ ਲੈਂਦੇ ਤੇ ਵਿੱਚ ਪਿੱਛੇ ਪਾਈ ਜਾਣਾ ਘਾਹ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਹਿੰਦੇ ਏਦਾਂ ਢਾਈ ਝੋਲੀਆਂ ਲਿਆਇਆ ਸੀ, ਜਿੰਨੇ ਪੱਥਰ ਲੱਗਿਆ ਲਿਆਏ ਵੀ ਨਹੀਂ ਕਿੱਥੋਂ, ਇਹ ਨਹੀਂ ਪਤਾ ਕਿਸੇ ਨੂੰ।
ਅੱਛਾ। ਅੱਛਾ ਜੀ।
ਔਰ ਬਣਿਆ ਇੱਕ ਰਾਤ, ਬਣਿਆ ਇੱਕ ਰਾਤ।
ਬਣਿਆ ਇੱਕ ਰਾਤ ਵਿੱਚ ਆ। ਠੀਕ ਹੈ ਅੰਕਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਮਤਲਬ ਇੱਥੇ ਦੀ ਜਿਹੜੀ ਜਾਣਕਾਰੀ ਦਿੱਤੀ।
ਹਾਂਜੀ ਮਹਾਰਾਜ।
ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਇੱਕੋ ਇੱਕ ਬੇਨਤੀ ਹੁੰਦੀ ਆ ਕਿ ਚੈਨਲ ਨੂੰ ਫਾਲੋ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਤਾਂ ਜੋ ਤੁਹਾਡੇ ਤੱਕ ਅਸੀਂ ਇਦਾਂ ਦੀਆਂ ਨਵੀਆਂ-ਨਵੀਆਂ ਵੀਡੀਓ ਲਿਆਉਂਦੇ ਰਹੀਏ। ਸੋ ਮਿਲਾਂਗੇ ਅਗਲੇ ਬਲੌਗ ਵਿੱਚ, ਕਰਾਂਗੇ ਨਵੀਂ ਗੱਲਬਾਤ। ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।